ਜੀ, ਪਾਠ 6, ਬੀਬੇ ਬਾਲ, ਔਖੇ ਸ਼ਬਦਾਂ ਦੇ ਅਰਥ ਆਪਾਂ ਸ਼ੁਰੂ ਕਰਾਂਗੇ ਜੀ। ਬੀਬੇ, ਸਿਆਣੇ। ਪ੍ਰਸ਼ੰਸਾ, ਤਾਰੀਫ। ਧਾਰਨ ਕਰਨੇ, ਅਪਣਾਉਣੇ। ਸਤਿਕਾਰ, ਆਦਰ ਜਾਂ ਇੱਜ਼ਤ। ਮਿਲਵਰਤਨ, ਸਹਿਯੋਗ। ਵਿਅਰਥ, ਬੇਕਾਰ। ਪ੍ਰਣਾਮ, ਨਮਸਕਾਰ। ਦਇਆ, ਤਰਸ ਜਾਂ ਰਹਿਮ। ਮਖੌਲ, ਮਜ਼ਾਕ। ਜ਼ਰੂਰਤਮੰਦ, ਜਿਸ ਨੂੰ ਕਿਸੇ ਚੀਜ਼ ਦੀ ਲੋੜ ਹੋਵੇ। ਇਹ ਸੀ ਜੀ ਸਾਡੇ ਪਾਠ 6 ਦੇ ਔਖੇ ਸ਼ਬਦਾਂ ਦੇ ਅਰਥ। ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਔਰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।